ਕਰ ਦੋ ਵਿਸ਼ਾਲ। ਹਾਂਜੀ, ਪੁਲਿਸ ਕੀ ਕਹਿਣਾ ਚਾਹੋਗੇ ਜਿਹੜਾ ਅੱਜ
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ zero tolerance policy against drugs adopt ਕੀਤਾ, ਉਹਦੇ ਤਹਿਤ ਅੱਜ ਅਸੀਂ ਮਕਬੂਲਪੁਰਾ ਦੇ ਵਿੱਚ ਇੱਕ ਡੈਮੋਲੀਸ਼ਨ ਡਰਾਈਵ ਚੱਲ ਰਹੀ ਹੈ, ਜੋ ਕਿ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਆਰਡਰ ਕੀਤੇ ਗਏ ਔਰ ਪੁਲਿਸ ਹੈਲਪ ਅਸੀਂ ਪ੍ਰੋਵਾਈਡ ਕੀਤੀ ਹੈ। ਇਹ ਗੁਰਮੀਤ ਸਿੰਘ ਨਾਮ ਦਾ ਇੱਕ ਬੜਾ ਨੋਟੋਰੀਅਸ ਸਮਗਲਰ ਹੈ, ਜਿਨੇ ਨਾਰਕੋ ਮਨੀ ਨਾਲ, ਇਲ ਗੋਟਨ ਮਨੀ ਨਾਲ ਇਹ ਸਾਰਾ ਨਜਾਇਜ਼ ਜਾਇਦਾਦ ਬਣਾਈ ਹੈ ਔਰ ਉਹਨੂੰ ਜਿਹੜੇ ਬਾਈਲਾਜ਼ ਦੀ ਵੀ ਵਾਇਲੇਸ਼ਨ ਕੀਤੀ ਹੈ, ਇਲੀਗੈਲਿਟੀ ਕੀਤੀ ਹੈ, ਤਾਂ ਹੀ ਕਾਰਪੋਰੇਸ਼ਨ ਨੇ ਆਰਡਰ ਕੀਤੇ ਹੈ। ਉਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਹੈ। ਇੱਕ ਕਮਰਸ਼ੀਅਲ ਕੁਆਂਟੀਟੀ ਦਾ ਐਨਡੀਪੀਐਸ ਦਾ ਮੁਕੱਦਮਾ ਹੈ ਐਸਐਸਓਸੀ ਮੋਹਾਲੀ ਦੇ ਵਿੱਚ, ਉਹ ਉਹਦੇ ਚ ਜੇਲ੍ਹ ਚ ਹੈ ਇਸ ਟਾਈਮ। ਔਰ ਉਸ ਤੋਂ ਇਲਾਵਾ ਮਕਬੂਲਪੁਰਾ ਤੇ ਸੁਲਤਾਨਵਿੰਡ ਦੇ ਵਿੱਚ ਵੀ ਉਹਦੇ ਖਿਲਾਫ ਇੱਕ ਇੱਕ ਮੁਕੱਦਮਾ ਆਲਰੇਡੀ ਐਨਡੀਪੀਐਸ ਦਾ ਦਰਜ ਹੈ। ਔਰ ਇਹ ਜੇ ਅਸੀਂ ਦੇਖੀ ਜਾਈਏ ਤੇ ਸਾਡੇ ਅੰਮ੍ਰਿਤਸਰ ਦੇ ਏਰੀਏ ਵਿੱਚ, ਕਮਿਸ਼ਨਰੇਟ ਦੇ ਵਿੱਚ ਇਹ ਪੰਜਵੀਂ ਡੈਮੋਲੀਸ਼ਨ ਹੈ। ਚਾਰ ਡੈਮੋਲੀਸ਼ਨਸ ਅਸੀਂ ਕਾਰਪੋਰੇਸ਼ਨ ਨੂੰ ਹੈਲਪ ਦਿੱਤੀ ਹੈ ਮਾਰਚ ਮਹੀਨੇ ਦੇ ਵਿੱਚ। ਔਰ ਜਿਹੜੀ ਕਾਰਗੁਜ਼ਾਰੀ ਜੇ ਆਪਾਂ ਮਾਰਚ ਦੀ ਦੇਖੀਏ ਸਾਰੇ ਮਹੀਨੇ ਦੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੀ, ਤਾਂ ਐਨਡੀਪੀਐਸ ਐਕਟ ਦੇ ਤਹਿਤ 125 ਐਫਆਈਆਰਾਂ ਦਰਜ ਕੀਤੀਆਂ ਗਈਆਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ। 237 ਡਰੱਗ ਸਮਗਲਰ ਤੇ ਪੈਡਲਰ ਫੜੇ ਗਏ। ਹੀਰੋਇਨ ਦੀ ਰਿਕਵਰੀ ਇੱਕ ਮਹੀਨੇ 'ਚ ਬੜੀ ਰਿਮਾਰਕੇਬਲ ਰਹੀ ਹੈ, 36.36 ਕਿਲੋ ਹੀਰੋਇਨ ਫੜੀ ਗਈ ਹੈ। ਓਪੀਅਮ ਜਿਹੜੀ ਅਫੀਮ ਹੈ, ਉਹ 2.179 ਕਿਲੋ ਫੜੀ ਗਈ ਹੈ। 5513 ਕੈਪਸੂਲ ਤੇ ਗੋਲੀਆਂ ਤੇ ਟੀਕੇ ਫੜੇ ਗਏ ਹੈ। 10.5 ਲੱਖ ਡਰੱਗ ਮਨੀ ਫੜੀ ਗਈ ਹੈ ਔਰ 18 ਜਿਹੜੇ ਆ ਵਾਹਨ ਉਹ ਐਨਡੀਪੀਐਸ ਦੇ ਤਹਿਤ ਸਮਗਲਰਾਂ ਦੇ ਜ਼ਬਤ ਕੀਤੇ ਗਏ ਆ। ਉਹਦੇ ਚ ਪੰਜ ਫੋਰ ਵੀਲਰ ਨੇ ਤੇ 13 ਟੂ ਵੀਲਰਸ। ਔਰ ਅਗਰ ਵੱਡੀ ਮੱਛੀ ਦੀ ਗੱਲ ਕਰੀਏ, ਮਾਰਚ ਮਹੀਨੇ ਦੇ ਵਿੱਚ ਜਿਹਨੂੰ ਅਸੀਂ 2 ਕਿਲੋ ਐਂਡ ਅਬਵ ਜਿਹੜੀ ਰਿਕਵਰੀ ਹੈ, ਉਹ ਚ 9 ਗ੍ਰਿਫਤਾਰੀਆਂ ਹੋਈਆਂ, ਜਿਹਦੇ ਚ ਅਮੋਲਕ ਸਿੰਘ ਤੇ ਉਹਦਾ ਬੇਟਾ ਬੜਾ ਕੁਖਿਆਤ ਜਿਹੜਾ ਨੋਟੋਰੀਅਸ ਡਰੱਗ ਸਮਗਲਰ, ਔਰ ਇੱਕ ਧਰਮਿੰਦਰ ਜਿਹਦੇ ਤੋਂ 8 ਕਿਲੋ ਬਰਾਮਦ ਹੋਈ ਮਜੀਠਾ ਰੋਡ ਦੇ ਤਹਿਤ। ਔਰ ਜੇ ਪੁਲਿਸ ਦੇ ਉੱਤੇ ਜਿਹੜੀ ਫਾਇਰਿੰਗ ਵਾਲੇ ਇਨਸੀਡੈਂਟਸ ਹੋਏ, ਉਹ ਪੰਜ ਹੋਏ ਮਾਰਚ ਦੇ ਵਿੱਚ ਪੁਲਿਸ ਐਨਕਾਊਂਟਰਸ ਦੇ ਵਿੱਚ। ਸੋ ਮੈਂ ਸਮਝਦਾ ਕਿ ਜਿਹੜੀ ਮਾਰਚ ਦਾ ਮਹੀਨਾ ਸਪੈਸ਼ਲ ਡਰਾਈਵ ਸੀਗੀ, ਉਹਦੇ ਸਾਡੀ ਟੀਮ ਨੇ ਅੱਛਾ ਕੰਮ ਕੀਤਾ ਔਰ ਪਬਲਿਕ ਦਾ ਬਹੁਤ ਜ਼ਿਆਦਾ ਸਹਿਯੋਗ ਮਿਲਿਆ। ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨਾ ਚਾਹੁੰਦਾ ਕਿ ਗੁਰੂ ਨਗਰੀ ਦੀ ਸਾਰੀ ਸੰਗਤ ਨੇ, ਪਬਲਿਕ ਨੇ ਸਾਡਾ ਬਹੁਤ ਸਾਥ ਦਿੱਤਾ ਔਰ ਬਹੁਤ ਸਾਰੀਆਂ ਟਿਪਸ ਸਾਡੀ ਜਿਹੜੀ ਲੋਕਲ ਡਰੱਗ ਹੈਲਪਲਾਈਨ ਹੈ, ਉਹਦੇ ਤੇ ਵੀ WhatsApp ਤੇ ਆ ਰਹੀਆਂ। ਸੇਫ ਪੰਜਾਬ ਦੀ ਜੋ ਮਾਨਯੋਗ ਸੀਐਮ ਸਾਹਿਬ ਵੱਲੋਂ ਚਲਾਈ ਜਾਂਦੀ, ਉਸ ਤੇ ਤਾਂ ਆ ਹੀ ਰਹੀਆਂ। ਸੋ ਉਹਦੇ ਨਾਲ ਸਾਨੂੰ ਬੜੀ ਅੱਛੀ ਇਨਫੋਰਮੇਸ਼ਨ ਮਿਲ ਰਹੀ ਹੈ ਔਰ ਮੈਂ ਆਸ ਹੈ ਮੈਨੂੰ ਪੂਰੀ ਕਿ ਇਸ April ਮਹੀਨੇ ਦੇ ਆਗਾਜ਼ ਦੇ ਵਿੱਚ ਜਿਵੇਂ ਆਪਾਂ ਡੈਮੋਲੀਸ਼ਨ ਤੋਂ ਸ਼ੁਰੂ ਕੀਤਾ, ਇਹਦੇ ਚ ਵੀ ਇਸ ਜਿਹੜੀ ਡਰੱਗਸ ਦੇ ਅਗੇਂਸਟ ਡਰਾਈਵ ਹੈ, ਉਹਦੇ ਚ ਇਸੇ ਜ਼ੀਲ ਨਾਲ, ਇਸੇ ਉਤਸ਼ਾਹ ਨਾਲ ਕੰਮ ਕੀਤਾ ਜਾਏ।